ਕਢਾਈ ਕਰਾਉਣ ਵਾਸਤੇ ਆ ਗਿਆ ਆਪਣੇ ਕੋਲੇ ਪਾਰਟੀ ਵੀਅਰ ਸਟੱਫ burrbury ਦਾ। ਜਿਵੇਂ ਕਿ ਹੁਣ ਕਢਾਈਆਂ ਦਾ ਟ੍ਰੈਂਡ ਚੱਲ ਰਿਹਾ ਹੈ, ਤੁਸੀਂ ਜੋ ਵੀ ਥ੍ਰੈਡ ਵਰਕ, ਮਸ਼ੀਨੀ ਵਰਕ, ਹੈਂਡ ਵਰਕ, ਜੋ ਵੀ ਕੰਮ ਇਸ ਕੱਪੜੇ ਤੇ ਕਰਾ ਸਕਦੇ ਹੋ। burrbury ਪੂਰਾ ਟ੍ਰੈਂਡਿੰਗ ਕੱਪੜਾ ਹੈ। 1000 ਦੇ ਵਿੱਚ ਤਿੰਨ ਸੂਟ ਰੱਖੜੀ ਤੱਕ ਆਫਰ ਪ੍ਰਾਈਸ ਦੇ ਵਿੱਚ ਮਿਲਣਗੇ। 1000 ਦੇ ਤਿੰਨ ਸੂਟ burrbury ਦੇ ਵਿੱਚ। ਕਢਾਈਆਂ ਕਰਾਓ ਲਿਜਾ ਲਿਜਾ ਕੇ, ਚਾਹੇ ਤੁਸੀਂ ਬਣਾ ਸਕਦੇ ਹੋ ਪਲੇਨ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ। ਤਿੰਨ ਸੂਟ 1000 ਦੇ ਵਿੱਚ burrbury ਦੇ, ਜਿਹੜਾ 8-800, 9-900 ਰੁਪਏ ਬਾਜ਼ਾਰ ਦੇ ਵਿੱਚ sale ਹੋ ਰਿਹਾ ਸੂਟ। ਆਪਣਾ ਵਰਕ ਕਰਾਓ, 1000 ਦੇ ਤਿੰਨ ਸੂਟ, KHALSA CLOTH HOUSE, ਪਿੰਡ ਖਡਿਆਲ। ਆਨਲਾਈਨ ਮੰਗਾਉਣੇ ਆ ਤਾਂ ਵੀ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ, ਆ ਕੇ ਦੁਕਾਨ ਤੋਂ ਖਰੀਦਣੇ ਆ ਤਾਂ ਵੀ ਜਿੰਨੇ ਮਰਜ਼ੀ ਸੂਟ ਸਾਡੇ ਤੁਸੀਂ ਲਿਜਾ ਸਕਦੇ ਹੋ। ਸਿਰਫ ਇਹ ਆਫਰ ਹੈ ਜਿਹੜਾ ਰੱਖੜੀ ਤੱਕ ਚੱਲਣਾ ਹੈ। ਆਪਾਂ ਨੇ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਇਹ ਆਫਰ ਲਗਾਇਆ ਹੈ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਆਪਸ਼ਨ ਮਿਲ ਜੂ ਤੁਹਾਨੂੰ। 1000 ਦੇ ਤਿੰਨ ਸੂਟ। ਜਿਵੇਂ ਹੁਣ ਵਰਕ ਦਾ ਟ੍ਰੈਂਡ ਹੈ ਵੀਰੇ, ਵਰਕ ਕਰਾ ਸਕਦੇ ਤੁਸੀਂ ਆਪਣੀ ਮਨਪਸੰਦ ਦੇ ਇਹਨਾਂ ਕੱਪੜਿਆਂ ਦੇ ਉੱਪਰ। ਲਓ ਜੀ, ਬਿਲਕੁਲ ਹੀ ਅੱਧੇ ਰੇਟ ਤੋਂ ਵੀ ਘੱਟ ਆਪਾਂ ਇਹ ਆਫਰ ਪ੍ਰਾਈਸ ਤੁਹਾਡੇ ਵਾਸਤੇ ਲਾਇਆ ਰੱਖੜੀ ਤੱਕ। 1000 ਦੇ ਤਿੰਨ ਸੂਟ burrbury ਦੇ, ਪਲੇਨ burrbury, lining ਲੱਗ ਕੇ ਸੂਟ ਤਿਆਰ ਹੋਣਗੇ, ਇਹ ਤੁਹਾਨੂੰ ਦੱਸ ਦਿੰਨੇ ਆ। ਲਓ ਜੀ, ਆਪਣੇ ਮਨਪਸੰਦ ਦੇ ਵਰਕ ਇਹਨਾਂ ਸੂਟਾਂ ਤੁਸੀਂ ਕਰਵਾਓ। KHALSA CLOTH HOUSE, ਪਿੰਡ ਖਡਿਆਲ, ਵਿਜ਼ਿਟ ਕਰ ਲਓ ਜਲਦੀ। ਪਹਿਲਾਂ ਜਿਨ੍ਹਾਂ ਨੇ ਕਲਰ ਚੁਣਨੇ ਆਪਣੀ ਮਰਜ਼ੀ ਦੇ, ਪਹਿਲਾਂ ਵਿਜ਼ਿਟ ਕਰ ਲਿਓ ਬਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।